Trump ਹੁਣਾਂ ਦੇ ਜਿਹੜੇ ਰੈਸੀਪ੍ਰੋਕਲ ਟੈਰਿਫ, ਲਿਬਰੇਸ਼ਨ ਡੇ ਦਾ ਅੱਜ ਚਰਚਾ ਬਹੁਤ ਤੇਜ਼ ਜਿਹੜੀ ਹੋ ਰਹੀ। ਰਾਸ਼ਟਰਪਤੀ ਟਰੰਪ ਹੁਣਾਂ ਨੇ ਅੱਜ ਇੱਕ ਹੋਰ ਵਾਅਦਾ ਜਿਹੜਾ ਉਹ ਕਰ ਦਿੱਤਾ, ਕਹਿੰਦੇ ਵੀ ਆਟੋ ਤੇ ਫਾਰਮਾ ਟੈਰਿਫ ਆਉਂਦੇ ਭਵਿੱਖ ਦੇ ਵਿੱਚ ਇਹ ਆ ਰਹੇ ਨੇ। ਟ੍ਰੇਡ ਨੂੰ ਲੈ ਕੇ ਕਨਫਿਊਜ਼ਨ ਕਹਿੰਦੇ ਲਗਾਤਾਰ ਵੱਧਦੀ ਜਾ ਰਹੀ ਆ। ਸੋ ਆਲਰੇਡੀ ਰਾਸ਼ਟਰਪਤੀ ਟਰੰਪ ਹੁਣਾਂ ਨੇ 2 ਅਪ੍ਰੈਲ ਦਾ ਦਿਨ ਰੱਖਿਆ ਆ ਲਿਬਰੇਸ਼ਨ ਡੇ ਦੇ ਤੌਰ ਦੇ ਉੱਤੇ ਵੀ ਰੈਸੀਪ੍ਰੋਕਲ ਟੈਰਿਫਸ ਲੱਗਣਗੇ। ਅੱਜ ਸਵੇਰੇ ਜਿਹੜੇ ਨਵੇਂ ਟੈਰਿਫ ਆ, ਉਹਨਾਂ ਨੇ ਉਹ ਐਲਾਨੇ ਸੀਗੇ ਵੀ ਵੈਨੀਜ਼ੁਏਲਾ ਤੋਂ ਜਿਹੜਾ ਵੀ ਕੋਈ ਤੇਲ ਤੇ ਗੈਸ ਜਿਹੜੀ ਖਰੀਦ ਰਿਹਾ ਆ ਜਿਹੜਾ ਵੀ ਮੁਲਕ, ਉਸ ਉੱਤੇ 25% ਐਕਸਟਰਾ ਟੈਰਿਫ ਲੱਗਣਾ ਹੈ। ਇਹ ਰੈਸੀਪ੍ਰੋਕਲ ਟੈਰਿਫ ਦੇ ਉੱਤੇ ਹੋਊਗਾ, ਇਹ ਐਕਸਟਰਾ ਹੋਊਗਾ ਜਿਹੜਾ 25% ਇਹਨਾਂ ਨੇ ਲਾਉਣਾ ਆ। ਕਹਿੰਦੇ ਵੀ ਵੈਨੇਜ਼ੁਏਲਾ ਤੋਂ ਸਭ ਤੋਂ ਜ਼ਿਆਦਾ ਤੇਲ ਚਾਈਨਾ ਤੋਂ ਬਾਅਦ ਚ ਇੰਡੀਆ ਵਾਲੇ ਜਿਹੜੇ ਉਹ ਖਰੀਦਦੇ ਆ। ਸੋ ਇੰਡੀਆ ਤੋਂ ਆ ਰਹੇ ਸਮਾਨ ਦੇ ਉੱਤੇ ਰਾਈਟ now, ਜਦੋਂ ਹੁਣ ਆਪਾਂ ਅੱਜ ਗੱਲ ਕਰ ਰਹੇ ਹਾਂ ਵੈਨੀਜ਼ੁਏਲਾ ਵਾਲੇ ਤੇਲ ਦੇ ਬਾਬਤ, ਜੋ ਰਾਸ਼ਟਰਪਤੀ ਟਰੰਪ ਹੁਣਾਂ ਦਾ ਬਿਆਨ ਆ, ਉਸ ਮੁਤਾਬਕ 25% ਟੈਰਿਫ ਉਹਨਾਂ ਉੱਤੇ ਹੋਰ ਐਕਸਟਰਾ ਲੱਗ ਸਕਦਾ ਆ। ਰੈਸੀਪ੍ਰੋਕਲ ਟੈਰਿਫ ਜਿਹੜੇ ਆ ਉਹ ਵੱਖਰੇ ਜਿਹੜੇ ਹੋਣਗੇ। ਹੁਣ ਆਪਣੀ ਕਮਿਊਨਿਟੀ ਦਾ ਤੇ ਆਬਵੀਅਸਲੀ ਭਾਰਤ ਤੋਂ ਆ ਰਹੇ ਜਿਹੜੇ ਸਮਾਨ ਦੇ ਨਾਲ ਸਿੱਧਾ ਹੀ ਵਾਹ ਵਾਸਤਾ ਹੁੰਦਾ ਆ। ਬਹੁਤ ਸਾਰਾ ਜਿਹੜਾ ਖਾਣ ਪੀਣ ਦੇ ਸਮਾਨ ਤੋਂ ਲੈ ਕੇ ਹੋਰ ਜਿਹੜਾ ਸਮਾਨ ਆ, ਭਾਰਤ ਤੋਂ ਇੱਥੇ ਲਗਾਤਾਰ ਪਹੁੰਚਦਾ ਰਹਿੰਦਾ ਆ, ਹੋਰ ਸਟੋਰਾਂ ਦੇ ਉੱਤੇ ਵੀ ਜਿਹੜਾ ਉਹ ਪਿਆ ਹੁੰਦਾ ਆ। ਸੋ ਇਸ ਦੇ ਉੱਤੇ ਕੀ ਅਸਰ ਪਊਗਾ, ਇਹ ਜਿਹੜੀ ਹੁਣ ਦੇਖਣ ਵਾਲੀ ਜਿਹੜੀ ਗੱਲ ਆ। ਤੇ ਉਧਰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਰਾਸ਼ਟਰਪਤੀ ਟਰੰਪ ਨੇ ਇਹ ਹੁਣ ਵਾਅਦਾ ਕਰਤਾ ਵੀ ਜਿਹੜੇ ਆਟੋ ਦੇ ਉੱਤੇ ਜਿੱਦਾਂ ਟੈਰਿਫ ਲੱਗਦੇ ਆ, ਫਾਰਮਾ ਦੇ ਉੱਤੇ ਜਿਹੜੇ ਟੈਰਿਫ ਲੱਗਦੇ ਆ, ਉਹ ਵੀ ਅਸੀਂ ਹੋਰ ਕੰਪਨੀਆਂ ਦੇ ਉੱਤੇ ਲਾਵਾਂਗੇ। ਅੱਜ ਕੈਬਨਿਟ ਦੀ ਉਹਨਾਂ ਦੀ ਮੀਟਿੰਗ ਦੇ ਦੌਰਾਨ ਉਹਨਾਂ ਨੇ ਇਸ ਚੀਜ਼ ਦਾ ਐਲਾਨ ਕੀਤਾ ਸੀ, 25% tariff on all countries that buy oil and gas from Venezuela। So China ਤੇ ਇੰਡੀਆ ਦੇ ਉੱਤੇ ਕਹਿੰਦੇ ਸਭ ਤੋਂ ਜ਼ਿਆਦਾ ਇਸ ਦੀ ਮਾਰ ਜਿਹੜੀ ਉਹ ਪੈਣ ਜਾ ਰਹੀ ਹੈਗੀ ਆ। ਤੇ ਬਾਕੀ ਕਹਿੰਦੇ ਵੀ ਨਜ਼ਦੀਕੀ ਭਵਿੱਖ ਦੇ ਵਿੱਚ, in a long, not the long future ਜਾਂ ਵੈਰੀ ਨੀਅਰ ਫਿਊਚਰ ਵਿੱਚ ਵਿਚਾਲੇ ਜੇ ਕਹਿੰਦੇ ਵੀ ਕਿਸੇ ਟਾਈਮ ਅਸੀਂ ਇਹ ਜਿਹੜੇ ਫਾਰਮਾ ਵਾਲੇ ਤੇ ਆਟੋ ਵਾਲੇ ਟੈਰਿਫ ਆ ਉਹ ਲਾਉਣ ਜਾ ਰਹੇ ਹੈਗੇ ਆ।